ਬਾਬੇ ਓਕੇ ਰਿਪੋਰਟਾਂ, ਬਿੱਗ ਬੌਸ ਵਾਲਾ ਕੰਮ ਨਿਬੜ ਗਿਆ, ਲੋਕ ਘਰੋਂ ਘਰੀ ਹੋ ਗਏ ਆਪੋ ਆਪਦੇ। ਤੇ ਉਹ ਜਿਹੜਾ ਦੋ ਘਰ ਵਾਲੀਆਂ ਨੂੰ ਲੈ ਕੇ ਗਿਆ ਸੀ ਅਰਮਾਨ ਮਲਿਕ ਹਨਾ, ਉਹਨਾਂ ਦਾ ਵੀ ਲੋਕ ਬਹੁਤ ਯਾਰ ਉਹਨਾਂ ਲੋਕਾਂ ਨੂੰ ਗੁੱਸਾ ਚੜੀ ਜਾਂਦਾ ਸੀ ਵੀ ਇਹਨਾਂ ਨੂੰ ਭੈਣ ਦੇ ਯਾਰਾਂ ਨੂੰ, ਕੁੱਤਿਆਂ ਨੂੰ ਅੰਦਰ ਕਾਹਤੋਂ ਰੱਖ ਰੱਖਿਆ, ਵੀ ਇਹ ਲਾਇਕ ਹੈ ਨਹੀਂ ਇਸ ਚੀਜ਼ਾਂ ਦੇ। ਤੇ ਉਹਦੀ ਇੱਕ ਘਰ ਵਾਲੀ ਤਾਂ ਪਹਿਲਾਂ ਹੀ ਕੱਢਤੀ ਸੀ ਘਰੋਂ ਪਹਿਲੇ ਹਫਤੇ ਹੀ, ਤੇ ਉਹ ਮਾਂ ਦੀ ਧੀ ਇੱਥੇ ਆ ਕੇ ਆਪਦੇ ਘਰੇ ਤੇ ਉਹਨੇ ਕਿਹਾ ਵੀ ਮੈਂ ਤਾਂ ਤਲਾਕ ਲੈਣੀ ਆ। ਜਦੋਂ ਲੋਕਾਂ ਨੂੰ ਸੱਚਾਈ ਪਤਾ ਲੱਗੀ ਬਈ, ਇਹਨਾਂ ਦੀਆਂ ਕਰਤੂਤਾਂ ਪਤਾ ਲੱਗੀਆਂ, ਉਹ ਗੱਲ ਕਰਾਂਗੇ ਆਪਾਂ। ਉਹਨੇ ਬਹੁਤ ਵਿਊ ਖੱਟੇ ਉਸ ਚੀਜ਼ਾਂ ਤੋਂ ਹਨਾ। ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਤੇ ਮੈਨੂੰ ਬਾਈ ਹੁਰੀ ਆਂਦੇ ਸੀਗੇ, ਵਿੱਚ ਬਹੁਤ ਜਣਿਆਂ ਨੇ ਕਮੈਂਟ ਕੀਤੇ ਵੀ ਬਈ ਆਹ ਦੇਖ ਲੈ, ਇਹਨਾਂ ਦਾ ਘਰ ਟੁੱਟੂਗਾ। ਤੇ ਮੈਂ ਉਹਦੇ ਵੀ ਕਿਹਾ ਸੀ, ਮੈਂ ਕਿਹਾ ਬਈ ਮੇਰੇ ਨਾਲ ਸ਼ਰਤ ਲਾ ਲਓ, ਇਹ ਬੰਦੇ ਵਿਊਆਂ ਲਈ ਇਹ ਕੁਛ ਕਰੀ ਜਾਂਦੇ, ਇਹਨੂੰ ਪਤਾ ਆ ਵੀ ਉਹ ਉੱਥੇ ਬਿੱਗ ਬੌਸ ਚੱਲੀ ਜਾਂਦਾ ਆ ਤੇ ਮੈਂ ਇੱਥੇ ਇਸ ਚੀਜ਼ ਨਾਲ ਵਿਊ ਖੱਟ ਸਕਦੀ ਆ, ਪੈਸੇ ਕਮਾ ਸਕਦੀ ਆ ਆਪਸ਼ਨ ਆਪਦੇ ਰਿਸ਼ਤਿਆਂ ਨੂੰ ਦਾਅ ਤੇ ਲਾ ਕੇ। ਤੇ ਇਹਨਾਂ ਨੇ ਉਹੀ ਕੰਜਰਖਾਨਾ ਕੀਤਾ। ਆਹ ਦੇਖ ਲਓ ਇਹਨਾਂ ਦੇ ਪੁਰਾਣੇ ਵਲੌਗ, ਮੈਂ ਡਿਵੋਰਸ ਲੈਣੇ ਹੈ, ਮੈਨੇ ਅਬ ਸਾਥ ਮੇ ਨਹੀਂ ਰਹਿਣਾ। ਤੇ ਬੰਦਿਆਂ ਨੂੰ ਗੁੱਸਾ ਚੜੀ ਜਾਂਦਾ ਵੀ ਇਹਨੂੰ ਤਾਂ ਬਾਹਰ ਕੱਢਤਾ, ਉਹਨਾਂ ਨੂੰ ਭੈਣ ਦੇ ਯਾਰਾਂ ਨੂੰ ਕੱਢੋ। ਉਹਨਾਂ ਨੇ ਬਈ ਕੱਢਿਆ ਤਾਂ ਨਹੀਂ, ਇਹਨਾਂ ਦੀ ਮਾਂ ਭੈਣ ਇੱਕ ਕੀਤੀ ਬਈ, ਸਾਰੇ ਇੰਡੀਆ ਦਾ ਮੀਡੀਆ ਉੱਥੇ ਬੈਠਾ, ਇਹਨਾਂ ਨੂੰ ਉਹ ਸਵਾਲ ਪੁੱਛੇ, ਮੈਂ ਨਾ ਬਈ ਇਹਨਾਂ ਨੂੰ ਜਵਾਬ ਨਹੀਂ ਆਏ। ਬਹੁਤ ਬੁਰੀ ਕੀਤੀ ਇਹਨਾਂ ਨੇ, ਜਿੰਨੀ ਕਹਿ ਦਈਏ ਨਾ ਉਨੀ ਬੁਰੀ ਹੋਈ। ਪਰ ਇਹ ਬੰਦੇ ਬੇਸ਼ਰਮ ਆ, ਇਹਨਾਂ ਨੂੰ ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ। ਆ ਵੇਖੋ ਮਾੜਾ ਜਿਹਾ।
को हम क्या नाम दें?
कुछ रिश्ते ऐसे होते हैं जिनका नाम ही नहीं होता।
Cheating is a choice.
Choice होती तो छोड़ देता ना मैडम।
नैतिकता का पाठ आप ना ही पढ़ाएं तो बेहतर है।
रखा तो दोनों को ना।
वो सामान नहीं है, आप उनके साथ रहते हो, आपने रखा नहीं है। सबसे पहले तो पायल की मजबूरी का फायदा उठाया। कृतिका, डायन भी सात घर छोड़ करके वार करती है।
ਬਈ ਮੀਡੀਆ ਵਾਲਿਆਂ ਨੇ ਬਹੁਤ ਤਸੱਲੀ ਕਰਾਈ। ਦੇਖਿਆ ਇਹਨੂੰ ਆਂਹਦੇ ਵੀ ਤੂੰ ਤਾਂ ਚੁੱਪ ਕਰ ਜਾ, ਤੂੰ ਆਪਦੀਆਂ ਘਰ ਵਾਲੀਆਂ ਦੇ ਸਿਰ ਤੋਂ ਉਹਨਾਂ ਨੂੰ ਨੰਗੀਆਂ ਵਿਖਾ ਵਿਖਾ ਕੇ ਪੈਸੇ ਕਮਾਉਂਦਾ ਆ, ਤੂੰ ਕਿਹੜੀ ਦੁਨੀਆਦਾਰੀ ਦੀਆਂ ਗੱਲਾਂ ਕਰਦਾ। ਉਹਨੂੰ ਇਹਦੀ ਘਰ ਵਾਲੀ ਜਿਹੜੀ ਦੂਜੀ ਸੀ ਉਹਨੂੰ ਆਂਹਦੇ ਵੀ ਡੈਣ ਵੀ ਸੱਤ ਘਰ ਛੱਡ ਦਿੰਦੇ ਆ, ਤੂੰ ਆਪਦੀ ਸਹੇਲੀ ਦਾ ਘਰ ਵਾਲਾ ਹੀ ਰੱਖ ਲਿਆ। ਜਵਾਬ ਨਹੀਂ ਆਏ ਬਈ ਇਹਨਾਂ ਨੂੰ, ਸਾਰੇ ਮੀਡੀਆ ਦੇ ਅੱਗੇ ਤੇ ਬੈਠੇ ਦੇਖਣ ਇੱਕ ਦੂ- ਦੂਜੇ ਦੇ ਮੂੰਹ ਵੱਲ ਵੀ ਭੈਣ ਦਾ ਨਾ ਬਣ ਕੀ ਗਿਆ। ਉੱਥੇ ਤਾਂ ਇਹ ਵੈਲੀ ਬਣੇ ਖੜੇ ਸੀ, ਇੱਕ ਇੱਕ ਡਾਇਲੋਗ ਦਿੰਦੇ ਹੁੰਦੇ ਸੀ ਵੀ ਸਾਡੀਆਂ ਬਾਹਰ ਰੀਲਾਂ ਬਣੀ ਜਾਂਦੀਆਂ ਹੋਣੀਆਂ ਆ। ਬਈ ਮੀਡੀਆ ਨੇ ਡਾਇਰੈਕਟ ਸਵਾਲ ਕੀਤੇ ਯਾਰ। ਆਹ ਇੱਕ ਹੋਰ ਸੁਣੋ।
के ऊपर काफी गंभीर एलिगेशन है, इलेवन ईयर ओल्ड गर्ल का रेप का अक्यूज है, उस पर आप क्या कहना चाहेंगे?
अ, मैं इस पर्सनल चीज़ के बारे में कुछ नहीं बोलना चाहती। I am not I am not supposed to say anything और भाई मुझे अपनी न्याय- न्यायपालिका पे पूरा भरोसा है, जो भी वो फैसला।
क्या आपको मालूम?
ਰੰਗ ਉੱਡ ਗਏ ਉਹਦੇ ਮੂੰਹ ਤੋਂ। ਆਂਦੇ ਵੀ ਦਸ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਹੈ, ਤੇਰੀ ਦੂਜੀ ਜਿਹੜੀ ਘਰ ਵਾਲੀ, ਜਿਹੜੀ ਤੇਰੀ ਭੈਣ ਆਣੀ ਆ ਤੂੰ, ਉਹਦਾ ਹੀ ਹੱਥ ਸੀ ਵਿੱਚ। ਆਂਦੀ ਵੀ ਨਾ। ਇਹਨਾਂ ਕੋਲ ਇੱਕੋ ਹੀ ਰਸਤਾ ਹੁੰਦਾ ਆ ਇਹਨਾਂ ਦੇ ਕੇਸਾਂ ਦਾ ਜਿਹੜਾ ਛੁਟਕਾਰਾ ਪਾਉਂਦਾ, ਵੀ ਸਾਨੂੰ ਨਿਆਂਪਾਲਿਕਾ ਤੇ ਭਰੋਸਾ ਹੈ, ਫੈਸਲਾ ਕਰੇਗੀ ਉਹ ਸੱਚ ਹੋਊਗਾ। ਇਹਨਾਂ ਕੋਲ ਇਹ ਇੱਕ ਰਸਤਾ ਹੁੰਦਾ ਹੈ ਉਸ ਚੀਜ਼ ਤੋਂ ਨਿਕਲਣ ਦਾ। ਸਵਾਦ ਆ ਗਿਆ ਬਈ, ਆਏ ਨਾ ਮੁੜ ਕੇ ਐਂ ਦੁੱਧ ਚੋਂ ਮੱਖੀ ਤਰ੍ਹਾਂ ਐਂ ਬਾਹਰ ਕੱਢ ਕੇ ਮਾਰਿਆ ਇਹਨਾਂ ਨੂੰ ਚਗਲਾਂ ਨੂੰ, ਕਿਉਂਕਿ ਸਾਰਿਆਂ ਨੇ ਬਈ ਇਤਰਾਜ਼ ਕੀਤਾ ਵੀ ਇਹ ਰੇਪਿਸਟ ਬੰਦੇ ਉੱਥੇ ਵਾੜ ਰੱਖੇ ਆ ਤੁਸੀਂ, ਸਾਰੀ ਦੁਨੀਆ ਇਹਨਾਂ ਨੂੰ ਵੇਖੀ ਜਾਂਦੀ ਹੈ, ਕੀ ਤੁਸੀਂ ਸੇਧ ਦੇਣਾ ਚਾਹੁੰਦੇ ਆ? ਬਹੁਤ ਬੁਰੀ ਹੋਈ ਬਈ ਇਹਨਾਂ ਨੂੰ। ਤੇ ਹੁਣ ਆਉਂਦੇ ਆਪਾਂ ਇਹਨਾਂ ਦੀ ਦੂਜੀ ਤੇ, ਪਾਇਲ ਮਲਿਕ ਤੇ, ਜਿਹੜੀ ਆਂਦੀ ਸੀ ਮੈਂ ਡਿਵੋਰਸ ਲੈਨੇ ਆ। ਉਸ ਦਿਨ ਪਹਿਲਾਂ ਵੀ ਇੱਕ ਦਿਨ ਇਹਨਾਂ ਦੀ ਗੱਲ ਕੀਤੀ ਸੀ, ਉਹਦੇ ਵੀ ਬਈ ਮੈਂ ਕਿਹਾ ਸੀ ਇਹ ਬੰਦਿਆਂ ਲਈ ਰਿਸ਼ਤੇ, ਘਰ ਵਾਲੀਆਂ ਇਹ ਭੈਣਾਂ ਨਾਲ ਯਾਰੀਆਂ ਲਾ ਸਕਦੇ ਆ ਪੈਸਿਆਂ ਪਿੱਛੇ, ਘਰ ਵਾਲੀਆਂ ਨੂੰ ਭੈਣਾਂ ਬਣਾ ਸਕਦੇ ਆ ਸੁੱਖ ਰਤੀਏ ਤਰ੍ਹਾਂ, ਤੇ ਇਹ ਬੰਦਿਆਂ ਲਈ ਰਿਸ਼ਤਿਆਂ ਦੀ ਕੀਮਤ ਕੁਛ ਵੀ ਨਹੀਂ। ਇਹ ਏਡੀ ਵੱਡੀ ਸਟੇਟਮੈਂਟ ਦਿੱਤੀ ਇਹਨੇ, ਖਬਰਾਂ ਚਲਾਤੀਆਂ ਮੀਡੀਆ ਦੇ ਵਿੱਚ ਵੀ ਮੈਂ ਡਿਵੋਰਸ ਲੈਣੇ ਆ ਹਨਾ।
ਸਾਰਾ ਕੁਝ ਹੋ ਗਿਆ। ਇਹ ਬਾਹਲੀ ਗੱਲ ਪੁਰਾਣੀ ਨਹੀਂ ਆ, ਪੰਜ ਸੱਤ ਦਿਨਾਂ ਦੇ ਵਿੱਚ ਹੀ ਸਾਰੀ ਗੇਮ ਹੋਈ ਆ। ਤੇ ਆਹ ਪਰਸੋਂ ਵਾਲੀ ਇਹਨਾਂ ਦੀ ਵੀਡੀਓ ਵੇਖੋ।
इन लोगों को ना मेरे पर अंधा ट्रस्ट और मैं भी उन पर अंधा ट्रस्ट करती हूँ कि मैंने जो सोचा था मैं वो नहीं करूँ, मैं अब नहीं करूँ।
नहीं करना ही नहीं है।
मैं क्यों करूँ? मैं करूंगी तब भी गालियां दोगे, नहीं करूंगी तब भी गालियां दोगे।
हाँ।
मैंने तो डिवोर्स वाली स्कीम बदल दी, अब मेरा तो दिल नहीं करता। ਵੇਖਿਆ, ਮੈਂ ਉਦੋਂ ਵੀ ਕਿਹਾ ਸੀ ਇਹਨੂੰ ਉਸ ਚੀਜ਼ ਦਾ ਕੋਈ ਮਤਲਬ ਨਹੀਂ ਵੀ ਚਾਰ ਚਾਰ ਮਿਲੀਅਨ ਬੰਦਾ ਸਾਡੇ ਵੀਡੀਓ ਵੇਖੀ ਜਾਂਦਾ ਹੈ ਤੇ ਮੈਂ ਐਡੀਆਂ ਤਕੜੀਆਂ ਸਟੇਟਮੈਂਟਾਂ ਦੇ ਕੇ ਇੰਨੇ ਟਾਈਮ 'ਚ ਬਦਲ ਜਾਂਦੇ ਆ। ਉਦੋਂ ਮੈਂ ਇਕੱਲੀ ਸੀ, ਮੈਨੂੰ ਲੋਕ ਗਾਲਾਂ ਕੱਢਦੇ ਸੀ, ਮੈਂ ਫੈਸਲਾ ਲੈ ਲਿਆ ਮੈਂ ਡਿਵੋਰਸ ਲੈਣਾ। ਹੁਣ ਇਹ ਦੋਨੇ ਜਣੇ ਆ ਗਏ ਆ, ਡੇਲੀ ਲਾਈਫ ਆਊਗੀ ਸਾਡੀ, ਡੇਲੀ ਵਲੌਗ ਆਤੇ रहेंगे, ਮੇਰੇ ਬੱਚੋਂ ਕਾ ਕਿਆ ਹੋਗਾ। ਉਦੋਂ ਨਹੀਂ ਦਿਖਿਆ ਸੀਗਾ ਕਿਉਂਕਿ ਉਹ ਸਿਰਫ ਇੱਕ ਸਟੇਟਮੈਂਟਾਂ ਸੀ ਬਈ, ਉਹ ਇਹਨਾਂ ਦੇ ਲਈ ਕੋਈ ਵੱਡੀ ਚੀਜ਼ ਨਹੀਂ ਗੀ। ਆਪਾਂ ਨੂੰ ਐਂ ਹੁੰਦਾ ਵੀ ਯਾਰ ਆਪਾਂ ਗੱਲ ਸੋਚ ਕੇ ਬੋਲ ਗਏ ਉਨੀ ਕੁ ਹਨਾ ਜਿੰਨੀ ਕੁ ਪੂਰੀ ਕਰ ਸਕੀਏ ਕੱਲ੍ਹ ਨੂੰ। ਤੇ ਇਹ ਬੰਦੇ ਮੇਰੇ ਸਾਲੇ ਐਂ ਸੋਚਦੇ ਆ ਵੀ ਇਹ ਚੀਜ਼ ਬੋਲਾਂਗੇ ਤਾਂ ਵੀਡੀਓ ਚੱਲੂਗੀ, ਐਂ ਬੋਲ ਦਈਏ। ਆਪਾਂ ਨੂੰ ਕਿਹੜਾ ਮਤਲਬ, ਆਪਾਂ ਕਿਹੜਾ ਕਿਸੇ ਨੂੰ ਕੋਈ ਹਿਸਾਬ ਦੇਣਾ ਹੈ ਬਾਅਦ ਚ।
जब वो लोग आ जाएंगे ना, वो दोबारा हमें सबको साथ देखेंगे और हमारे बच्चों का प्यार देखेंगे, परिवार का प्यार देखेंगे, कितने लोग हमारे यहाँ रहते हैं उनका प्यार देखेंगे, वो वापस पॉजिटिव हो जाएंगे। तो बात बोली कि दुनिया में ऐसे बहुत लोग हैं जिनकी दो शादी हो रही, उन लोगों से क्वेश्चन क्यों नहीं करते? हाई सोसाइटी वाले लोगों से क्यों नहीं कमेंट करते आप लोग मीडिया वाले जाते?
ਨਾ ਵਲੌਗ ਸਾਡੇ ਉਵੇਂ ਹੀ ਆਉਣਗੇ, ਜਿਹੜਾ ਕੁਝ ਬੋਲਿਆ ਗਿਆ, ਜਿਹੜਾ ਕੁਝ ਹੋ ਗਿਆ ਹੋ ਗਿਆ। ਅਸੀਂ ਹੁਣ ਫਿਰ ਚਾਰ ਚਾਰ ਵੀਡੀਓ, ਚਾਰ ਚਾਰ ਰੋਜ਼ ਦੇ ਵਲੌਗ ਸਾਡੇ ਆਉਣਗੇ ਤੇ ਲੋਕਾਂ ਦੀ ਜਿਹੜੀ ਸੋਚ ਆ ਉਹ ਸਾਡੇ ਪ੍ਰਤੀ ਬਦਲ ਜੂਗੀ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਲੋਕ ਹੋਰ ਦਸ ਦਿਨ, ਕੁੱਤੇ ਹੈਗੇ ਲੋਕ ਤਾਂ ਹੋਰ ਦਸ ਦਿਨ ਭੌਂਕ ਲੈਣਗੇ, ਵੀਹ ਦਿਨ ਭੌਂਕ ਲੈਣਗੇ, ਕੀ ਸਾਡਾ ਕੀ ਦੁਖਦਾ ਹੈ? ਸਾਨੂੰ ਵੇਖਣ ਆਉਂਦੇ ਆ, ਸਾਡੇ ਕਮੈਂਟ ਕਰਦੇ ਆ, ਸਾਡੇ ਰੁਪਈਏ ਬਣੀ ਜਾਂਦੇ ਆ। ਆਪਦੀਆਂ ਘਰ ਵਾਲੀਆਂ ਵਿਖਾਈਏ, ਆਪਦੇ ਕੱਪੜੇ ਦਿਖਾਈਏ, ਬਿਨਾਂ ਕੱਪੜਿਆਂ ਤੋਂ ਵਿਖਾਈਏ, ਸਾਨੂੰ ਪੈਸਿਆਂ ਨਾਲ ਮਤਲਬ ਆ। ਫਿਰ ਦੂਜਾ ਨੰਬਰ ਇਹ ਆਂਦੀ, ਵੱਡੇ ਵੱਡੇ ਐਕਟਰ ਆ ਜਾਂ ਹੋਰ ਵੱਧ ਅਮੀਰ ਲੋਕ ਆ, ਉਹ ਬੰਦਿਆਂ ਨੇ ਵੀ ਦੋ ਦੋ ਵਿਆਹ ਕਰਾਏ ਵੇ ਆ, ਉਹਨਾਂ ਤੇ ਲੋਕ ਮੀਡੀਆ ਕਿਉਂ ਨਹੀਂ ਸਵਾਲ ਚੱਕਦਾ? ਭੈਣ ਦਿਓ ਯਾਰੋ ਕੁੱਤਿਓ, ਉਹ ਬੰਦੇ ਗੰਦ ਨਹੀਂ ਪਾਉਂਦੇ, ਉਹ ਚਾਰ ਚਾਰ ਵਲੌਗ ਰੋਜ਼ ਦੇ ਨਹੀਂ ਪਾਉਂਦੇ, ਆਪਦੀ ਘਰ ਵਾਲੀ ਦੇ ਅੱਡ, ਦੂਜੀ ਘਰ ਵਾਲੀ ਦੇ ਅੱਡ, ਜਵਾਕਾਂ ਦੇ ਅੱਡ, ਬੰਦੇ ਦੇ ਅੱਡ, ਵੀ ਦੇਖੋ ਹਮਾਰੇ ਘਰ ਮੇਂ ਤੋ ਐਸਾ ਚੱਲ ਰਹਾ ਹੈ। ਕਿਸੇ ਨੇ ਕਰਾਏ ਆ, ਕਿਸੇ ਦੀਆਂ ਮਜਬੂਰੀਆਂ ਆ ਜਾਂ ਕਿਸੇ ਨੇ ਖੁਸ਼ੀ 'ਚ ਕਰਾਏ ਆ, ਉਹ ਬੰਦੇ ਆਪਦੇ ਕੰਮੀ ਲੱਗੇ ਵੇ ਆ, ਘਰਾਂ 'ਚ ਬੈਠੇ ਆ। ਜੇ ਤੁਸੀਂ ਐਕਟਰਾਂ ਦੀ ਵੀ ਗੱਲ ਕਰਦੇ ਆ ਤਾਂ ਮੈਂ ਮੈਨੂੰ ਤਾਂ ਨਹੀਂ ਪਤਾ ਐਕਟਰਾਂ ਨੇ ਜਿੰਨਿਆਂ ਨੇ ਕਰਾਏ ਆ, ਪਹਿਲੀ ਨੂੰ ਡਿਵੋਰਸ ਦੇ ਕੇ ਫਿਰ ਅਗਲੀ ਨਾਲ ਕਰਾਏ ਆ। ਤੁਹਾਡੇ ਤਰ੍ਹਾਂ ਥੋੜ੍ਹਾ ਉਹਨਾਂ ਨੇ ਗੰਦ ਪਾਇਆ ਆ। ਭੈਣ ਚੋ ਤੁਹਾਨੂੰ ਕੱਪੜਿਆਂ ਦਾ ਨਹੀਂ ਪਤਾ ਹੈਗਾ ਸਾਲਿਓ ਤੁਹਾਨੂੰ ਵੀ ਘਰੇ ਸਾਡੇ ਜਵਾਕ ਆ ਨਿੱਕੇ ਨਿੱਕੇ, ਵੀ ਅਸੀਂ ਮਾਵਾਂ ਉਹਨਾਂ ਦੀਆਂ ਲੱਗਦੀਆਂ ਆ ਤੇ ਅਸੀਂ ਜਮਾਂ ਇੱਥੋਂ ਇੱਥੋਂ ਤੱਕ ਕੱਪੜੇ ਪਾ ਕੇ ਉਹਨਾਂ ਅੱਗੇ ਤੁਰੀਆਂ ਫਿਰਦੀਆਂ ਆ। ਕੀ ਸੋਚ ਨਹੀਂ ਹੋਊਗੀ ਉਹ ਬੰਦਿਆਂ ਦੀ, ਜਾਂ ਉਹ ਜਵਾਕ ਕੀ ਵੇਖ ਵੇਖ ਕੇ ਵੱਡੇ ਹੋਈ ਜਾਂਦੇ ਆ, ਕੀ ਉਹਨਾਂ ਦਾ ਮਾਈਂਡ ਸੈੱਟ ਹੋਈ ਜਾਂਦਾ ਆ। ਕੰਪੈਰੀਜ਼ਨ ਤੁਹਾਡੇ ਨਾਲ ਕਿਸੇ ਦਾ ਵੀ ਨਹੀਂ ਹੋ ਸਕਦਾ। ਜਿਹੜੀ ਤੁਸੀਂ ਗੰਦੇ ਕੰਪੈਰੀਜ਼ਨ ਕਰਦੇ ਆ ਨਾ, ਫਲਾਨੇ ਬੰਦੇ ਵੀ ਇਦਾਂ, ਫਲਾਨਿਆਂ ਨੇ ਵੀ ਦੋ ਵਿਆਹ ਕਰਾਏ, ਫਲਾਨੇ ਵੀ ਚੰਡੀਗੜ੍ਹ ਰਹਿੰਦੇ ਆ, ਨਹੀਂ, ਤੁਸੀਂ ਚਗਲਾਂ ਮਾਰਦੇ ਆ, ਤੁਸੀਂ ਸਿਰੇ ਦੇ ਗੰਦ ਆ, ਕਿਉਂਕਿ ਐਡੀਆਂ ਤਕੜੀਆਂ ਸਟੇਟਮੈਂਟਾਂ ਦੇ ਕੇ ਤੁਸੀਂ ਆਹ ਕੁਛ ਕਰੀ ਜਾਂਦੇ ਆ। ਆਹ ਦੇਖ ਲਓ ਅੱਗੇ ਵੀ।
बस
गलती ये हो गई, हम बिग बॉस में नहीं, हमें नहीं जाना नहीं जाना चाहिए था।
हाँ, नहीं जाना चाहिए था,
हमें लगा लोग हमें प्यार करते हैं, हमें देखना
देखना पसंद करेंगे।
ਗਲਤੀ ਨਹੀਂ ਹੋਈ ਤੁਹਾਡੇ ਤੋਂ, ਵਧੀਆ ਹੋਇਆ, ਸਾਰੀ ਦੁਨੀਆ ਲਈ ਵਧੀਆ ਹੋਇਆ ਤੁਸੀਂ ਬਿੱਗ ਬੌਸ 'ਚ ਗਏ। ਜੇ ਦੁਨੀਆ ਹੁਣ ਸਿਆਣੀ ਹੋਊਗੀ ਨਾ ਤਾਂ ਤੁਹਾਨੂੰ ਵੇਖਣੋਂ ਹਟ ਜੂਗੀ।
ਲੋਕਾਂ ਨੂੰ ਨਹੀਂ ਪਤਾ ਲੱਗਣਾ ਸੀ ਤੁਹਾਡੇ ਵਲੌਗਾਂ ਦੇ ਰਾਹੀਂ ਵੀ ਤੁਸੀਂ ਗਿਆਰਾਂ ਗਿਆਰਾਂ ਸਾਲਾਂ ਦੀਆਂ ਕੁੜੀਆਂ ਦੇ ਰੇਪਿਸਟ ਬੰਦੇ ਆ, ਰੇਪ ਕੀਤੇ ਵੇ ਆ ਤੁਸੀਂ ਸਾਲਿਓ। ਲੋਕਾਂ ਨੂੰ ਨਹੀਂ ਪਤਾ ਲੱਗਣਾ ਸੀ ਤੁਸੀਂ ਵਲੌਗਾਂ ਦੇ ਵਿੱਚ ਜਿਹੜਾ ਕੁਝ ਦਿਖਾਉਂਦੇ, ਅਸੀਂ ਮਦਦ ਕਰਤੇ ਹੈ, ਹਮ ਤੋਂ ਹਮ ਤੋਂ ਐਸੇ ਲੋਕ ਹੈ, ਹਮ ਤੋਂ ਬਹੁਤ ਅੱਛੇ ਹੈ। ਇਹ ਚੀਜ਼ਾਂ ਤੁਹਾਡੀਆਂ ਜਦੋਂ ਵੇਖੀਆਂ ਨਾ ਉੱਥੇ ਵੀ ਤੁਹਾਨੂੰ ਤਾਂ ਸਾਲਿਓ ਅਨਪੜ੍ਹੋ, ਬੋਲਣ ਦੀ ਨਹੀਂ ਅਕਲ, ਇੱਕ ਕੁੜੀ ਨਾਲ ਕਿਵੇਂ ਬੋਲਣਾ, ਇੱਕ ਬੰਦੇ ਨੂੰ ਕੀ ਬੋਲਣਾ। ਲੋਕਾਂ ਨੂੰ ਤੁਹਾਡੀ ਅਸਲੀਅਤ ਪਤਾ ਲੱਗੀ ਉੱਥੇ। ਤੁਹਾਡੇ ਲਈ ਜਿਹੜਾ ਉਹ ਹੋਣਾ ਹੀ ਹੋ ਗਿਆ, ਪਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਕਿੱਥੇ ਕੁ ਸਟੈਂਡ ਕਰਦੇ ਆ। ਵੀਹ ਵੀਹ ਮਿੰਟਾਂ ਦੀਆਂ ਇੰਟਰਵਿਊ ਦੇ ਕੇ ਤੁਸੀਂ ਲੰਘ ਜਾਂਦੇ ਹੁੰਦੇ ਸੀ, ਉਹਦੇ 'ਚ ਸਿਆਣੇ ਬਣਦੇ ਹੁੰਦੇ ਸੀ। ਲੋਕਾਂ ਨੂੰ ਆਏ ਲੋਕ ਵੀ ਯਾਰ ਪਰੇਸ਼ਾਨ ਸੀ ਵੀ ਦੋ ਘਰ ਵਾਲੀਆਂ ਤੇ ਇਹ ਐਨੀ ਕੂਲ ਜ਼ਿੰਦਗੀ ਇਹਨਾਂ ਦੀ ਕਿਵੇਂ ਚੱਲੀ ਜਾਂਦੀ ਆ। ਦੇਖ ਲਓ ਬਈ, ਹੁਣ ਸੱਚਾਈ ਆਈ ਹੋਣੀ ਆ ਤੁਹਾਡੇ ਸਾਹਮਣੇ। ਉਹ ਇੰਟਰਵਿਊਆਂ 'ਚ ਗੱਪ ਸਾਰੀਆਂ ਸਕ੍ਰਿਪਟ ਰੈਡੀ ਹੁੰਦੀ ਹੈ ਇਹਨਾਂ ਕੋਲੇ, ਬੋਲ ਕੇ ਜਾਂਦੇ ਆ ਜਿਹੜਾ ਕੁਝ ਵੀ ਆਪਾਂ ਆਹ ਆਹ ਚੀਜ਼ਾਂ ਬੋਲਣੀਆਂ ਆ, ਹਮ ਤੋਂ ਬਹੁਤ ਅੱਛੇ ਹੈ, ਹਮ ਤੋਂ ਲੋਗੋਂ ਕੀ ਮਦਦ ਕਰਤੇ ਹੈ, ਹਮਨੇ ਤੋਂ ਹਸਪਤਾਲ ਖੋਲ ਰੱਖੇ ਹੈ। ਸਾਰਾ ਕੁਝ ਫੇਕ ਆ ਇਹਨਾਂ ਦਾ ਭੈਣ ਦਿਆਂ ਯਾਰਾਂ ਦਾ। ਅਸਲ ਸੱਚਾਈ, ਅਸਲ ਜ਼ਿੰਦਗੀ ਇੱਥੇ ਪਤਾ ਲੱਗੀ ਇਹਨਾਂ ਕੁੱਤੇ ਲੋਕਾਂ ਨੇ ਕੁੱਤੇ, ਗਧੇ, ਖੋਤੇ, ਬੋਤੇ ਕੀ ਕੁਛ ਕਰ ਰੱਖਿਆ ਰੱਖਿਆ ਪਰ ਅਕਲ ਇਹਨਾਂ ਦੀ ਹਜੇ ਵੀ ਨਹੀਂ ਟਿਕਾਣੇ, ਹਜੇ ਵੀ ਇਹਨਾਂ ਨੂੰ ਕੋਈ ਫਰਕ ਨਹੀਂ। ਇਹਦੇ ਵਿੱਚ ਜਿਹੜਾ ਦੂਜਾ ਮਾਈਕਾਂ ਵਾਲਾ ਮੀਡੀਆ ਹੁੰਦਾ, ਇਹਨਾਂ ਦੇ ਅੱਗੇ ਹੋ ਹੋ ਕੇ ਪੁੱਛਦਾ ਹੁੰਦਾ ਸਵਾਲ, ma'am ma'am ma'am, sir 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 ਕਰਤਾ ਹੋਤਾ ਹੈ, ਉਹ ਵਾਲੇ ਦੇਖੋ।
बोलना बस हो गया, बस हो गया। हमने जो जितनी सफाइयां देनी थी दे दी, बस खत्म। अब ये बिग बॉस खत्म और वो सब चीजें खत्म। अब जैसे उसे करेंगे, वापस वही आ जाएंगे।
जो पिछले दिन थे वापस दोबारा लाएंगे।
सात सात लोग हैं और सात ले पूरी लाइफ टाइम सात लोग अब आपको हमारी फैमिली।
मतलब डिवोर्स वाली चीज तो बिल्कुल भी नहीं।
ਇਹਦੀ ਮਾਂ ਬੈਠੀ ਹੈ ਜਿਹੜੀ ਇਹਦੀ ਦੂਜੀ ਘਰ ਵਾਲੀ, ਉਹਦੀ ਮਾਂ, ਇਹਦੀ ਸੱਸ ਅਰਮਾਨ ਮਲਿਕ ਦੀ। ਤੇ ਫਾਈਨਲ ਸੀ ਨਾ ਬਿੱਗ ਬੌਸ ਦੇ ਫਾਈਨਲ ਦੀ ਵੀਡੀਓ ਇਹ, ਤੇ ਆਂਦੀ ਬਿੱਗ ਬੌਸ ਥਾ ਉਹ ਖਤਮ ਹੋ ਗਿਆ, हमारा भी सारा कंटेंट खत्म हो गया। वो बिग बॉस जितना टाइम चलना था उतना टाइम ही हमने वो फेक चीज़ें करनी थी, ਡਿਵੋਰਸ ਵਾਲੀਆਂ, ਤਲਾਕਾਂ ਵਾਲੀਆਂ, ਉਹ ਬਿੱਗ ਬੌਸ ਦੇ ਨਾਲ ਹੀ ਮੁੱਕ ਗਿਆ ਸਾਰਾ ਕੁਝ। ਉਹ ਮਾਂ ਬਈ ਉਹ ਵੇਖੋ ਕਿਵੇਂ ਬੋਲਦੀ ਅੱਗੇ ਹੋ ਕੇ ਵੀ ਮੇਰੀ ਵੀ ਆਵਾਜ਼ ਆ ਜੇ ਮਾਈਕ 'ਚ, ਨਾ ਨਾ ਅਬ ਤੋਂ ਐਸੇ ਹੀ ਚੱਲੇਗਾ ਜੈਸੇ ਪਹਿਲੀ ਲਾਈਫ ਚੱਲਤੀ ਥੀ। ਬੜੀ ਸਾਲਿਓ ਤੁਹਾਡੀ ਪਹਿਲੀ ਲਾਈਫ ਬੜੀ ਸੰਜੇ ਦੱਤ ਵਾਲੀ ਸੀਗੀ ਵੀ ਉਹੋ ਜਿਹੀ ਚੱਲੂਗੀ ਤੇ ਲੋਕ ਸਾਨੂੰ ਵੇਖਣਗੇ ਤਾਂ ਫਿਰ ਸਾਡੇ ਤੋਂ ਫਾਇਦੇ ਲੈਣਗੇ, ਸਿੱਖਣਗੇ। ਚਾਰ ਦਿਨ ਪਹਿਲਾਂ ਇਸ ਆਂਟੀ ਨੇ ਐਡੀਆਂ ਐਡੀਆਂ ਸਟੇਟਮੈਂਟਾਂ ਦਿੱਤੀਆਂ ਹੋਈਆਂ ਵੀ ਮੈਂ ਤਲਾਕ ਲੈ ਲੈਣੇ ਆ, ਤੇ ਅੱਜ ਫਾਈਨਲ ਤੇ ਆਈ ਜਦੋਂ ਬਿੱਗ ਬੌਸ ਵਾਲਿਆਂ ਦੇ ਤੇ ਸਾਰਾ ਕੁਝ ਹੀ ਮੁੱਕਰ ਗਈ। ਆਂਦੀ ਬਾ ਮਿੱਟੀ ਪਾਓ, ਉਹ ਤਾਂ ਸਾਰਾ ਕੁਝ ਨਿਬੜ ਗਿਆ, ਉਹਦੇ ਜਿਹੜੇ ਪੈਸੇ ਸੀ ਉਹ ਵੀ ਸਾਨੂੰ ਆ ਗਏ ਆ। ਸਟਾਰਟਿੰਗ ਹੋ ਗਈ ਆ ਹੁਣ ਇਹਨਾਂ ਦੀ ਫੇਰ ਤੋਂ ਨਵੀਂ ਮਾੜਾ ਜਿਹਾ ਫੇਰ ਐਂਟਰੀ ਮਹੀਨੇ ਸਵਾ ਮਹੀਨੇ ਬਾਅਦ ਇਹਨਾਂ ਦੀਆਂ ਲੋਕਾਂ ਤੋਂ ਗਾਲਾਂ ਖਾ ਕੇ, ਮਾਂ ਭੈਣ ਇੱਕ ਕਰਾ ਕੇ, ਸਾਰੀਆਂ ਚਵਲਾਂ ਇਹਨਾਂ ਨੇ ਮਾਰ ਕੇ ਫੇਰ ਮੈਦਾਨ ਦੇ ਵਿੱਚ ਉਤਰੇ ਆ, ਤੇ ਦੇਖੋ ਫਿਰ ਇਹਨਾਂ ਦੀ entry.
Back to our new vlog. आज आपको मेरे चेहरे पे नई चमक दिख रही होगी क्योंकि मैंने बताया था आप लोगों को मेरे स्ट्रॉन्ग पिलर मेरे साथ आ चुके हैं। एक और स्ट्रॉन्ग पिलर।
तो भाई अभी उठे हैं और बस अभी घर के लिए निकले।
ਆ ਫਿਰਦੇ ਲੈ ਤਿੰਨੇ ਜਿਹੜੇ ਕੀ ਕੁਛ ਇਹਨਾਂ ਨੇ ਭੌਂਕਿਆ ਹੋਇਆ, ਕੀ ਕੁਛ ਬਕਵਾਸਾਂ ਕੀਤੀਆਂ ਹੋਈਆਂ ਆ, ਕਿੰਨੇ ਉੱਥੇ ਮੇਰੇ ਸਾਲੇ ਇਹ ਖੱਚ ਬਣ ਕੇ ਆਏ ਆ ਤੇ ਇੱਥੇ ਆ ਕੇ ਵਲੌਗਾਂ ਦੇ ਅੱਗੇ ਫੇਰ ਇੱਕ ਹੋਰ ਸੱਚ ਇੰਟਰਵਿਊ ਦਿੱਤੀ ਬਈ ਅਰਮਾਨ ਮਲਿਕ ਨੇ ਆ ਕੇ ਪਤਾ ਨਹੀਂ ਕਿਹੜੇ ਚੈਨਲ ਦਾ, ਤੇ ਉਹਦੇ ਵਿੱਚ ਇਹ ਸਟੇਟਮੈਂਟਾਂ ਦੇਈ ਜਾਂਦਾ। ਇਹਦੀਆਂ ਸਟੇਟਮੈਂਟਾਂ ਸੁਣੋ ਮਾੜਾ ਜਿਹਾ ਕੀ ਬੋਲ ਕੇ ਆਇਆ।
कि मैंने ट्रॉफी जीत ली है, लोगों ने बहुत सारा प्यार दिया। हफ्ते रुका और उसके बाद जो लोगों का प्यार देखने को मिला तो मतलब कमाल था।
ਟਰੋਫੀ ਜਿੱਤ ਲਈ ਆਂਦਾ ਮੈਂ ਤਾਂ ਕਿਹੜੇ ਹਿਸਾਬ ਨਾਲ ਜਿੱਤ ਲਈ ਮੇਰਾ ਸਾਲਾ? ਲੋਕ ਤਾਂ ਆਂਦੇ ਹੁੰਦੇ ਵੀ ਸਾਨੂੰ ਯਾਰ ਲੋਕਾਂ ਨੇ ਪਿਆਰ ਦਿੱਤਾ ਵਾਧੂ ਹਨਾ, ਸਪੋਰਟ ਕੀਤੀ, ਵੀ ਟਰੋਫੀ ਨਹੀਂ ਮਿਲੀ ਤਾਂ ਅਸੀਂ ਊਂ ਲੋਕਾਂ ਦੇ ਦਿਲ ਜਿੱਤ ਲਏ। ਤੈਨੂੰ ਤਾਂ ਇਸੇ ਵੀਡੀਓ, ਇਸੇ ਇੰਟਰਵਿਊ ਥੱਲੇ ਜਾ ਕੇ ਖੋਲ ਕੇ ਵੇਖ ਤੈਨੂੰ ਕਿੰਨੀਆਂ ਕੁ ਟਰੋਫੀਆਂ ਮਿਲੀਆਂ ਸਾਰੀ ਜਹਾਨ ਦੀਆਂ। ਮੈਂ ਨਾ ਇੰਨੀਆਂ ਗਾਲਾਂ ਕਦੇ ਵੀ ਕਿਸੇ ਨੂੰ ਨਹੀਂ ਪਈਆਂ ਹੋਣੀਆਂ, ਤਾਂ ਇੰਨੀ ਸੱਚਾਈ ਕਿਸੇ ਦੀ ਅਸਲ ਜ਼ਿੰਦਗੀ ਦੀ ਕੈਮਰੇ ਤੇ ਨਹੀਂ ਆਈ ਹੋਣੀ ਜਿੰਨੀਆਂ ਚਗਲਾਂ ਇਹਨਾਂ ਨੇ ਮਾਰੀਆਂ ਤੇ ਇਹਨਾਂ ਨੂੰ ਗਾਲਾਂ ਪਈਆਂ। ਤੇ ਮੇਰੇ ਸਾਲੇ ਇੰਨੇ ਬੇਸ਼ਰਮ, ਇਹਨਾਂ ਨੂੰ ਉਹ ਚੀਜ਼ ਦਾ ਦਿਖਦਾ ਹੀ ਨਹੀਂ ਬਈ ਯਾਰ। ਬਸ ਟਰੋਫੀਆਂ ਜਿੱਤ ਲਈਆਂ, ਸਾਨੂੰ ਤਾਂ ਲੋਕਾਂ ਨੇ ਬਹੁਤ ਪਿਆਰ ਦਿੱਤਾ, ਹੱਦੋਂ ਵੱਧ ਕੇ ਦਿੱਤਾ। ਕੀ ਬੋਲੀ ਜਾਂਦੇ ਇਹ ਬੰਦੇ ਬਈ? ਆਹ ਫਰਕ ਆ ਅਸਲ ਜ਼ਿੰਦਗੀ ਇਹਨਾਂ ਦੀ ਇੱਕ ਘੰਟਾ ਪਹਿਲਾਂ ਦੀ ਜਿਹੜੀ ਬਿੱਗ ਬੌਸ ਘਰ ਦੀ ਤੇ ਇੱਕ ਘੰਟਾ ਬਾਅਦ ਦੀ ਇੰਟਰਵਿਊ ਆ, ਇਹ ਇੰਨਾ ਫਰਕ ਆ। ਜਾਂਦੇ ਜਾਂਦੇ ਬਈ ਉਹਦੀ ਗੱਲ ਜ਼ਰੂਰ ਕਰੂੰਗਾ, ਮੈਨੇ ਬੜਾ ਪਾਉ ਨਹੀਂ ਖਾਣਾ ਹੈ, ਚੰਦਰਕਾ ਦਸਤਕ, ਚੰਦਰਕਾ ਡਿਸਟ੍ਰਿਕਟ ਕੀ ਹੈਗੀ ਉਹ। ਉਹ ਜਦੋਂ ਸ਼ੋਅ 'ਚੋਂ ਬਾਹਰ ਕੱਢੀ ਆ ਬਈ, ਉਹਨੂੰ ਉਹਨੂੰ ਵੀ ਐਂ ਲੱਤਾਂ ਐਂ ਲੱਤਾਂ ਮਾਰ ਮਾਰ ਕੱਢਿਆ ਹੈਗਾ। ਉਹ ਵੀ ਕੱਖ ਨਹੀਂ ਉਹਨੂੰ ਬੋਲਣ ਦੀ ਉਹਨੂੰ ਨਹੀਂ ਅਕਲ, ਨਾ ਉਹਨੂੰ ਪਤਾ। ਮੁੰਡਿਆਂ ਦੇ ਕਰੈਕਟਰ ਉੱਥੇ ਦੱਸਣ ਲੱਗੀ ਖੜੀ ਸੀ ਤੇ ਇਹਨਾਂ ਦੇ ਵਲੌਗ 'ਚ ਇਕੱਠੀਆਂ ਹੋ ਗਈਆਂ ਫਿਰ ਇਹ ਦੋਨੇ ਆਪਦੇ ਮਹਾਨ ਸ਼ਖਸੀਅਤਾਂ ਤੇ ਵਲੌਗ ਬਣਾਇਆ ਇਹਨਾਂ ਨੇ। ਉਹਦੀ ਸੁਣਿਓ ਮਾੜੀ ਜੀ।
एक चीज बता देना चाहती हूँ मैं अपने, मतलब मुझे फील हुआ कि जो स्ट्रॉन्ग स्ट्रॉन्ग लोग थे वो बाहर निकल चुके और हमको खेलने का मौका दिया जाना था और हमको बाहर निकाल दिया।
तो उस दिन से फिर मैं देखना जायज नहीं समझती। सबसे स्ट्रॉन्ग।
ਜਦੋਂ ਇਹਨਾਂ ਨੂੰ ਬਾਹਰ ਕੱਢਿਆ ਉਦੋਂ ਦੀ ਵੀਡੀਓ ਇਹ ਆਂਦੀ ਆਖੇ ਮੇਰੇ ਨਾਲ ਤਾਂ ਧੱਕਾ ਕੀਤਾ। ਸਟਰੋਂਗ ਬੰਦੇ ਸੀ ਜਿਹੜੇ, ਉਹਨਾਂ ਨੂੰ ਬਾਹਰ ਕੱਢਤਾ ਤੇ ਜਿਹੜੇ ਵੀਕ ਆ, ਜਿਨ੍ਹਾਂ ਨੂੰ ਅਕਲ ਨਹੀਂ ਖੇਡਣ ਦੀ, ਉਹ ਅੰਦਰ ਬੈਠੇ, ਉਹਨਾਂ ਨੂੰ ਕੱਢਿਆ ਨਹੀਂ। ਇਹ ਸਟਰੋਂਗ ਸੀਗੀ ਹੈਂ। ਆਂਦੀ ਮੈਂ ਤਾਂ ਦੇਖਣਾ ਹੀ ਬੰਦ ਕਰਤਾ, ਮੇਰੇ ਵੱਲੋਂ ਤਾਂ ਬੋਇਕੋਟ ਆ। ਬਹੁਤ ਇਹਨੇ ਇੰਟਰਵਿਊਆਂ ਦਿੱਤੀਆਂ ਜਿਹਦੇ 'ਚ ਇਹ ਨਿੰਦ ਕੇ ਆਈ ਬਿੱਗ ਬੌਸ ਨੂੰ। ਤੇ ਕੱਲ ਜਦੋਂ ਫਾਈਨਲ ਸੀ, ਉਹਨਾਂ ਦੀ ਟਰੋਫੀ ਵਾਲਾ ਦਿਨ ਸੀ, ਉੱਥੇ ਧੱਕੇ ਖਾਣ ਗਈ ਸੀਗੀ। ਫਿਰ ਉੱਥੇ ਬੈਠੀ ਸੀ ਪਾ ਕੇ ਭੈਣ ਦੇ ਨਾਲ ਖੱਟਾ ਸੂਟ, ਇੰਨਾ ਭੈੜਾ ਸੂਟ ਬਈ, ਜਿਵੇਂ ਮੈਂ ਅੱਗੇ ਪਹਿਲਾਂ ਗੱਲ ਕੀਤੀ ਵੀ ਫੱਟੀ ਆ, ਉਹਦੇ ਤੇ ਝੋਲਾ ਟੰਗ ਦਿਓ, ਉਹ ਜ਼ਿਆਦਾ ਸੋਹਣੀ ਲੱਗੂਗੀ। ਭੈੜੀ ਲੱਗੇ ਬਈ। ਜਦੋਂ ਬੈਠੀ ਉੱਥੇ ਤੇ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਇਹਨੂੰ ਕਿਹਾ ਵੀ ਚੰਦਰਕਾ ਆ ਫੜ ਮੈਕ, ਤੂੰ ਕੁਛ ਬੋਲ। ਹੋਰ ਸਾਰੇ ਜਿੰਨੇ ਵੀ ਕੰਟੈਸਟੈਂਟ ਸੀਗੇ, ਸਾਰੇ ਬੰਦੇ ਜਿਹੜੇ ਪਲੇਅਰ ਖੇਡੇ ਸੀ, ਸਾਰਿਆਂ ਨੂੰ ਉਹਨਾਂ ਨੇ ਕੋਈ ਨਾ ਕੋਈ ਪੁੱਛਿਆ ਤੇ ਇਹਨੂੰ ਇੱਕ ਵਾਰੀ ਵੀ ਨਹੀਂ ਮੌਕਾ ਦਿੱਤਾ ਗਾ ਵੀ ਤੂੰ ਬੋਲ। ਬਈ ਯਾਰ ਇਹਨੂੰ ਤਾਂ ਕਾਹ ਤੋਂ ਸੱਦ ਲੈਂਦੇ? ਇੰਨੀ ਭੈੜੀ ਸ਼ਕਲ ਨਾ ਨਹੀਂ, ਮੈਂ ਗੱਲ ਨਹੀਂ ਕਰਦਾ ਹੁੰਦਾ ਕਿਸੇ ਦੇ ਬੰਦੇ ਦੀ, ਪਰ ਇਹਦੀ ਤਾਂ ਵੇਖ ਕੇ ਬਈ ਯਾਰ ਦੌਰੇ ਪੈਣ ਲੱਗ ਪੈਂਦੇ ਵੀ ਚੀਜ਼ ਕੀ ਹੈ ਇਹ, ਕਿਹੋ ਜਿਹੀ ਹੈ। ਤੇ ਬੰਦੇ ਐਕਸ਼ਨ ਤੇ ਬੋਲਦੇ ਸਾਲੇ ਪਤਾ ਨਹੀਂ ਕੀ ਸਮਝਣ ਲੱਗ ਪੈਂਦੇ ਆਪਦੇ ਆਪ ਨੂੰ, ਪੱਲੇ ਕੁਝ ਹੁੰਦਾ ਨਹੀਂ ਇਹੋ ਜਿਹਾ ਜਿਹੋ ਜਿਹੀਆਂ ਚੀਜ਼ਾਂ ਇਹ ਬੋਲ ਜਾਂਦੇ ਆ। ਤੇ ਹੋਰ ਮੇਨ ਵੱਡੀ ਗੱਲ, ਵਲੋਗਿੰਗ ਕਰਨ ਲੱਗ ਪਈ ਬਈ ਇਹ। ਉਹ ਫਿਰ ਕੋਚ ਸਾਹਿਬ ਅੱਗੇ ਲੱਗੇ ਵੇ ਸੀਗੇ, ਉਹਨਾਂ ਤੋਂ ਫਿਰ ਮੱਤ ਲੈ ਕੇ ਆ ਗਈ ਥੋੜੀ ਜਿਹੀ, ਕੁਛ ਤਾਂ ਸਿੱਖ ਕੇ ਆਈ। ਤੇ ਉਹ ਹੁਣ ਆ ਕੰਜਰਪੁਣਾ ਆਪਦੇ ਵਲੋਗਾਂ 'ਚ ਕਰੀ ਜਾਂਦੀ ਆ, ਮੈਂ ਚਲੀ ਹੂੰ, ਮੈਂ ਜਾ ਰਹੀ ਹੂੰ, ਮੈਂ ਵੜੇ ਪਾਉ ਬਣਾ ਰਹੀ ਹੂੰ, ਮੇਰੇ ਘਰ ਮੇ ਤੇਲ ਮੁੱਕ ਗਿਆ, ਇਹੋ ਜਿਹਾ ਕੁਝ ਕਰੀ ਜਾਂਦੀ, ਉੱਥੇ ਚਗਲਾਂ ਮਾਰੀ ਜਾਂਦੀ ਆ। ਉਦੋਂ ਜ਼ਿਆਦਾ ਗਾਲਾਂ ਇਹ ਖਾਈ ਜਾਂਦੀ ਆ, ਪਰ ਇਹਨਾਂ ਦੀਆਂ ਪਾਚਨ ਸ਼ਕਤੀਆਂ ਇੰਨੀਆਂ ਤਕੜੀਆਂ ਆ ਕਿ ਮੇਰੇ ਸਾਲੇ ਵੜੇ ਪਾਉ ਦੇ ਨਾਲ ਇਹ ਪਚਾ ਲੈਂਦੇ। ਉਹ ਗਾਲਾਂ ਕੋਈ ਚੱਕਰ ਨਹੀਂ ਆਂਦੇ ਵੀ ਦੇਈ ਆ, ਉਹ ਫ੍ਰੀ ਦੀਆਂ ਹੀ ਆ, ਕਿਹੜਾ ਪੈਸੇ ਲੱਗਦੇ ਆ ਫ੍ਰੀ ਦਾ, ਤੇ ਸਾਨੂੰ ਸਾਰਾ ਕੁਝ ਮਨਜ਼ੂਰ ਆ। ਚਲੋ ਠੀਕ ਆ ਬਾਈ, ਵੀਡੀਓ ਕਰਦੇ ਆ ਖਤਮ। ਤੇ ਆਹ malik family ਮੇਰੇ ਸਾਲੇ ਵੱਡੇ ਇਨਫਲੂਐਂਸਰ ਦੇਖ ਲਓ ਬਈ, ਇਹਨਾਂ ਦੀ ਸੱਚਾਈ ਇਹ ਆ। ਬੰਦਿਆਂ ਦੀਆਂ ਇੰਟਰਵਿਊ ਆਈਆਂ ਜਦੋਂ ਇਹ ਬਿੱਗ ਬੌਸ ਦੇ ਘਰ 'ਚ ਸੀਗੇ ਵੀ ਸਾਡੇ ਨਾਲ ਇਹਨਾਂ ਨੂੰ ਧਮਕੀਆਂ ਦਿੱਤੀਆਂ, ਸਾਡੇ ਤੋਂ ਇਹਨਾਂ ਨੇ ਚਾਰ ਲੱਖ ਰੁਪਈਆ ਠੱਗ ਲਿਆ, ਬੜੀਆਂ ਚੀਜ਼ਾਂ ਸੀ। ਹੁਣ ਮੈਂ ਹਰ ਚੀਜ਼ ਸ਼ੋਅ ਨਹੀਂ ਕਰ ਸਕਦਾ ਤੁਹਾਨੂੰ। ਤੁਸੀਂ ਸਰਚ ਕਰ ਲਓ ਜੀ ਇਹਨਾਂ ਦਾ ਨਾਮ ਹੀ ਤੇ ਸਾਰੀਆਂ ਇਹਨਾਂ ਦੀਆਂ ਆ ਜਾਣਗੀਆਂ। ਇਹੋ ਜਿਹੀਆਂ ਬੰਦਿਆਂ ਨੂੰ ਨਾ ਫੋਲੋ ਕਰਿਆ ਕਰੋ, ਨਾ ਇਹਨਾਂ ਨੂੰ ਹਵਾ ਦਿਆ ਕਰੋ। ਇਹ ਆਪਣੇ ਜਵਾਕ, ਆਪਣੇ ਘਰਾਂ ਦੇ ਜਵਾਕ ਹੀ ਜਿਹੜੇ ਛੋਟੇ ਆ, ਇਹਨਾਂ ਨੂੰ ਵੇਖੀ ਜਾਂਦੇ ਆ। ਇਹਨਾਂ ਵਰਗੀਆਂ ਮੱਤਾਂ ਲੈ ਕੇ ਜੇ ਇਹਨਾਂ ਦੇ ਰਾਹਾਂ ਤੇ ਤੁਰ ਪਏ ਤਾਂ ਬਈ ਕੀ ਕਰਾਂਗੇ? ਨੂੰ ਸਮਝੋ, ਵੀਡੀਓ ਸ਼ੇਅਰ ਕਰ ਦਿਓ ਜਰੂਰ ਬਈ ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਓਕੇ ਬਈ, thank you, ਮਿਲਦੇ ਆ ਅਗਲੀ ਵੀਡੀਓ 'ਚ।